ਮੈਂ ਰਾਜੀਵ ਭਾਟੀਆ ਐਡਵੋਕੇਟ ਦੀਵਾਲੀ ਦੇ ਸ਼ੁਭ ਅਵਸਰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਤੇ ਪ੍ਰਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕ ਦੇਣਾ ਚਾਹੁੰਦਾ ਹਾਂ। ਤੇ ਨਾਲ ਹੀ ਮੈਂ ਇੱਕ ਚੀਜ਼ ਦੇ ਬੇਨਤੀ ਜਾਂ ਪੁਰਜ਼ੋਰ ਮੰਗ ਕਰਦਾ ਕਿ ਇਸ ਸਾਲ ਅਸੀਂ ਗ੍ਰੀਨ ਦੀਵਾਲੀ ਮਨਾਉਣ ਵਾਸਤੇ ਧਿਆਨ ਦਈਏ, ਕਿਉਂਕਿ ਵਾਤਾਵਰਣ ਵਿੱਚ ਪਹਿਲਾਂ ਹੀ ਕਾਫੀ ਦੂਸ਼ਿਤ ਗੈਸਾਂ ਨੇ ਤੇ ਪਟਾਕਿਆਂ ਦੇ ਧੂਏ ਨਾਲ ਇਹਨਾਂ ਵਿੱਚ ਹੋਰ ਵਾਧਾ ਹੋਣਾ ਆ। ਸਾਡੇ ਵਾਸਤੇ ਸਾਹ ਲੈਣਾ ਜਾਂ ਆਪਣਾ ਵਾਤਾਵਰਣ ਵਿੱਚ ਵਿਚਰਨਾ ਬਹੁਤ ਮੁਸ਼ਕਲ ਹੋ ਜਾਣਾ। ਤੇ ਹਰੇਕ ਨਾਗਰਿਕ ਦੀ ਇਹ ਡਿਊਟੀ ਬਣਦੀ ਆ ਵੀ ਅਸੀਂ ਕੋਸ਼ਿਸ਼ ਕਰੀਏ ਵੀ ਪਟਾਕਿਆਂ ਦੇ ਧੂਏ ਤੋਂ ਆਪਣੇ ਆਪ ਨੂੰ ਜਾਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਬਚਾ ਸਕੀਏ। ਤੇ ਜਿਹੜੇ ਪੈਸੇ ਅਸੀਂ ਇਹਨਾਂ ਪਟਾਕਿਆਂ ਤੇ ਇਸ ਵਾਰ ਖਰਚ ਕਰ ਰਹੇ ਹਾਂ, ਅਸੀਂ ਕਿਸੇ ਗਰੀਬ ਦੀ ਮਦਦ ਕਰੀਏ, ਉਹਦੇ ਘਰ ਵੀ ਰੋਸ਼ਨੀ ਹੋਵੇ, ਉਹਦੇ ਘਰ ਵੀ ਖੁਸ਼ੀਆਂ ਆਣ, ਕਿਸੇ ਨਾ ਕਿਸੇ ਰੂਪ 'ਚ ਕਿਸੇ ਦੀ ਮਦਦ ਕਰੀਏ ਤਾਂ ਕਿ ਉਹ ਵੀ ਇਸ ਦੀਵਾਲੀ ਦੀ ਖੁਸ਼ੀ ਵਿੱਚ ਸ਼ਾਮਲ ਹੋ ਸਕੇ। ਤੇ ਆਖਿਰ ਵਿੱਚ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਮੇਰੀ ਗੱਲ ਦੇ ਉੱਤੇ ਪੂਰਾ ਵਿਚਾਰ ਕਰਨ ਤੇ ਇਸ ਵਾਰ ਗ੍ਰੀਨ ਦੀਵਾਲੀ ਹੀ ਮਨਾਈ ਜਾਵੇ। ਤੇ ਸਾਰੇ ਦੇਸ਼ ਵਾਸੀਆਂ ਨੂੰ ਤੇ ਪ੍ਰਦੇਸ਼ ਵਾਸੀਆਂ ਨੂੰ ਮੈਂ ਫਿਰ ਕਹਿਣਾ ਚਾਹੁੰਦਾ ਵੀ ਦੀਵਾਲੀ ਅਤੇ ਬੰਦੀ ਦੋ ਅ, ਛੋੜ ਦਿਵਸ ਤੇ ਲੱਖ ਲੱਖ ਮੁਬਾਰਕਾਂ। ਆਓ ਇਸ ਸਾਲ ਦੀਵਾਲੀ ਦੀਆਂ ਖੁਸ਼ੀਆਂ ਗ੍ਰੀਨ ਦੀਵਾਲੀ ਮਨਾ ਕੇ ਸਾਰਿਆਂ ਵਿੱਚ ਵੰਡੀਏ ਤਾਂ ਕਿ ਆਪਣੇ ਆਪ ਨੂੰ ਤੇ ਵਾਤਾਵਰਨ ਨੂੰ ਜਿਹੜਾ ਵਾ ਇਹਨਾਂ ਦੂਸ਼ਿਤ ਗੈਸਾਂ ਤੋਂ ਬਚਾ ਸਕੀਏ। ਧੰਨਵਾਦ।
टूर एंड ट्रैवल, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक, अब बिना किसी एडवांस के पेमेंट सिर्फ वीजा लगने के बाद। Malaysia visa with work, Portugal, Italy, Greece, France, Germany भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।